ਸਵੇਰੇ ਅੱਜ ਵੀਡੀਓ ਵੇਖੀ ਇੱਕ ਉਹਦੇ ਵਿੱਚ ਇਲਜ਼ਾਮ ਲਾਇਆ ਜਾਂਦਾ ਵੀ ਮੈਂ ਇਹਨਾਂ ਨੇ ਮੇਰੇ ਕੋਲ ਧਮਕੀਆਂ ਦਵਾਈਆਂ ਇਹ ਮੈਨੂੰ ਉਦੇਸੀ ਨੰਬਰਾਂ ਤੋਂ ਧਮਕੀਆਂ ਦਿੱਤੀਆਂ ਗਿਆ ਤੇ ਕੇ ਇਹਦੇ ਇਹਦਾ ਆਪਣਾ ਵਿੱਚ ਕੋਈ ਰੋਲ ਨਹੀਂ ਆ ਜੇ ਜਾਂਚ ਕਰੇ ਤੇ ਆਪਾਂ ਵੀ ਪੂਰਾ ਸਹਿਯੋਗ ਰੰਦੇ ਉਸ ਨੰਬਰ ਦੀ ਜਾਂਚ ਕਰਨ ਆਪਾਂ ਦੋਸ਼ੀ ਪਾਏ ਜਾਂਦੇ ਤੇ ਆਪਣੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੇ ਇਹ ਦੋਸ਼ੀ ਪਾਏ ਜਾਂਦੇ ਤੇ ਇਹਨਾਂ ਦੇ ਕੀਤੀ ਜਾਵੇ ਨਹੀਂ ਜੀ ਇਹਨਾਂ ਨੇ ਮੈਂ ਬੱਚੇ ਸਕੂਲ ਤੋਂ ਛੱਡ ਗਿਆ ਹੈ ਇਹਨਾਂ ਨੇ ਗੱਡੀ ਗੱਡੀ ਲਿਆ ਕੇ ਮਾਰੀ ਐਕਟਵਾ ਦੇ ਵਿੱਚ ਐਕਟਵਾ ਜੇ ਡਿਗਬੀ ਹੋਈ ਇਹਨੇ ਇੱਕ ਵਾਰ ਕੀਤਾ ਆਪਾਂ ਵਾਰ ਰੁਕਿਆ ਦੂਜੇ ਰਾਜਵੀ ਨੇ ਪਿਸਤਲ ਕੱਢ ਕੇ ਫਾਇਰ ਕੀਤਾ ਪਰ ਆਪਣੀ ਜਾਨ ਬਚਾ ਕੇ ਸਾਬ ਸਿੰਘ ਲਾਗੇ ਘਰ ਉਹਦੇ ਘਰ ਭੱਜੇ ਪਿਛੇ ਮਗਰ ਤਿੰਨੇ ਆਨੇ ਗਲੀ ਦੇ ਵਿੱਚ ਵੀ ਭੱਜੇ ਮਗਰ ਜੇ ਕੱਲ ਨੂੰ ਕੋਈ ਉਹ ਨੰਬਰਾਂ ਦੀ ਜਾਂਚ ਹੁੰਦੀ ਹੈ ਜਿਹੱਚੋ ਆਪਾਂ ਦੋਸ਼ੀ ਪਾਏ ਨੇ ਆਪਣੀ ਕਾਰਵਾਈ ਕੀਤੀ ਜਾਂਦੀ ਹੈ ਜੇ ਇਹ ਆਪਣੀ ਜਾਨਵੋਜ ਕੇ ਕਰਾਉਂਦੇ ਇਹਨਾਂ ਦੇ ਕਾਰਵਾਈ ਕੀਤੀ ਆ ਅਸਲ ਸਰ ਰੰਜਿਸ ਬਾਜੀ ਇਹ ਆ 2017 ਦੇ ਵਿੱਚ ਦਰਬਾਰਨ ਨੇ ਮੇਰੇ ਤੇ ਵੀ ਜਾਲ ਲਵਾਵਾਂ ਲਾ ਕੀਤਾ ਸੀ ਇਹਨੇ ਦੇ ਇਹ ਦੇ ਮੁੰਡਿਆਂ ਨੇ ਤੇ ਉਹੀ 2017 ਤੋਂ ਲੈ ਕੇ ਅਜੇ ਤੱਕ ਇਹ ਖੋਰ ਰੱਖਦਾ ਹੀ ਫਿਰ ਇਹਨੇ ਆ ਫਿਰ ਦੋਕ ਮੁੰਡੇ ਪਾਲੇ ਆ ਨਿੰਮਿੰਦਰ ਤੇ ਆ ਰੋਦਾ ਹੀ ਉਰੇ ਥ्रू ਇਹ ਸਭ ਕੁਝ ਕਰਾਉਂਦਾ ਹੀ ਦਰਬਾਰਨ ਹੀ ਕਰਾਉਂਦਾ ਹੀ ਇਸ ਪਿੰਡ ਵਿੱਚ ਜਿਹੜਾ ਦਿਨ ਦਿਨ ਧੱਕਾ ਹੋ ਰਿਹਾ ਤੇ ਬੇਨਿਆਈ ਹੋ ਰਹੀ ਆ ਝੂਠੇ ਕੇਸ ਬਣਾ ਰਹੇ ਇਹਨਾਂ ਨੱਥ ਪੋਣ ਵਕਤੇ ਕੋਈ ਅਬਰਾਲਾ ਕੀਤਾ ਜਾਵੇ ਕੋਈ ਝੂਠਾ ਕੰਮ ਸਾਰਾ ਜਿਹੜਾ ਉਹਨਾਂ ਨੇ ਆਦ ਕੀਤਾ ਜਿਹੜਾ ਉਹਨੋਂ ਬਣਾ ਰਿਹਾ ਵੀ ਇਹ ਵੀਡੀਓ ਆਈ ਆ ਇਹ ਵੀਡੀਓ ਗੁਰਪ੍ਰੀਤ ਸਿੰਘ ਨੇ ਕਹੇ ਤੋਂ ਪਵਾਈ ਆ ਬਾਹਰੋਂ ਤੁਹਾਨੂੰ ਫੋਨ ਕਰਾਇਆ ਅਹੀਂ ਵੀ ਇਹ ਜਿਹਦਾ ਸਮਰਥਨ ਕਰਦੇ ਆਂ ਇਹ ਗੱਲ ਦਾ ਵੀ ਜਿਹੜਾ ਨੰਬਰ ਆਇਆ ਉਹਦੀ ਆਪਾਂ ਜਾਂਚ ਕਰੀਏ ਨਾਲ ਅਹੀਂ ਲੱਗਦੇ ਆਂ ਪਰ ਜੇਕਰ ਇਹ ਦੋਸ਼ੀ ਪਾਇਆ ਜਾਂਦਾ ਗੁਰਪ੍ਰੀਤ ਸਿੰਘ ਦੇ ਉਹ ਸਖਤ ਸਖਤ ਸਜ਼ਾ ਦਿੱਤੀ ਜਾਵੇ ਜੇਕਰ ਉਹ ਦੋਸ਼ੀ ਪਾਇਆ ਜਾਂਦੇ ਫਿਰ ਉਹਨਾਂ ਦੇ ਵੀ ਬਣਦੀ ਜਿਹੜੀ ਕਾਰਵਾਈ ਕਾਨੂੰਨੀ ਮੈਂ ਇਹ ਹੋਈ ਕਹਾਂਗਾ ਵੀ ਸਰਪੰਚਾਂ ਨੂੰ ਅਗਲ ਕਰਨੀ ਚਾਹੀਦੀ ਹੈ ਸਰਪੰਚ ਬਣ ਗਏ ਤੇ ਸਰਪੰਚ ਬਣ ਕੇ ਪਿੰਡ ਦਾ ਵਿਕਾਸ ਕਰਾਉਣ ਪਿੰਡ ਦੇ ਲੋਕਾਂ ਕੋਲੋਂ ਸਲਾਮ ਕਰਵਾਉਣ ਏ ਥੋੜਾ ਪਿੰਡ ਦੇ ਲੋਕਾਂ ਕੋਲੋਂ ਗਾਣਾ ਲੈਣੀਆਂ ਸਰਪੰਚ ਬਣ ਕੇ ਉਹਨਾਂ ਨੇ ਜਿਹੜੋ ਗਲਤ ਕੰਮ ਕਰਨੇ 17 ਸਾਲਾਂ ਵਿੱਚ ਬੰਦੇ ਉੱਤੇ ਗੋਲੀ ਚਲਾਈ ਹੋਈ ਵਿੱਚ ਸਾਨੂੰ ਪੂਰਾ ਸਾਨੂੰ ਪਤਾ ਵੀ ਗੋਲੀ ਉਹਨੂੰ ਚਲਾਈ ਜਦੋਂ ਕਿ ਇਹ ਤੇ ਬੂਹੇ ਗੜੀਆਂ ਨਾਲ ਕੇ ਗੋਲੀ ਚਲਾਈ ਗਿਆ ਇਹ ਗੱਲ ਦਾ ਸਾਰਾ ਪਿੰਡ ਗਵਾਹ ਆ ਹੁਣ ਵੀ ਉਹੇ ਕੰਮ ਵਿੱਚ ਦੋ ਚਾਰ ਉਹਨਾਂ ਬੰਦੇ ਗਾੜੀ ਰੱਖੇ ਆ ਪਿਸਟਲਾਂ ਦੇ ਕੋਲ ਆ ਸਮਗ ਸਮਗਲੀ ਹੋਈ ਕਰਦੇ ਨਾਲ ਇਹ ਵੀ ਕੋਈ ਸ਼ੱਕ ਕਰਨ ਵਾਲੀ ਗੱਲ ਕੋਈ ਨਹੀਂ ਨਾ ਰਹੀਂ ਦੇਖੋਗੇ ਵੀ ਜਿਹੜੇ ਸਮਗਲੇ ਬੰਦੇ ਆ ਨਾਲੇ ਉਸਮਗਲਿੰਗ ਕਰਦੇ ਆ ਤੇ ਨਾਲੇ ਪਿੰਡਾਂ ਦੇ ਨੋਕ ਦੇ ਉੱਤੇ ਜਿਹੜੇ ਬੰਦੇ ਪਿੰਡ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਰੋਕਨ ਵਾਸਤੇ ਸਾਰਾ ਕੁਝ ਹੋ ਰਿਹਾ ਪੰਚਾਇਤਾਂ ਵੀ ਬਣੀਆਂ ਇਹਨਾਂ ਦੇ ਬੰਦਿਆਂ ਨਾਲ ਲੜ ਝਗੜਾ ਕਰਕੇ ਤੁਹਾਨੂੰ ਉਲਝਾਂ ਪਾ ਦੋ ਇਹ ਪੰਚਾਇਤ ਇਹਨਾਂ ਦੇ ਕੇਸ ਬਣਾ ਦੋ ਉਹ ਤੇ ਸਾਡੀ ਪੰਚਾਇਤ ਦੇ ਵੀ ਕੇਸ ਬਣਾ ਸਕਦੇ ਜਿਹੋ ਜਿਹਾਂ ਉਹਨਾਂ ਨੇ ਚੱਕਰ ਬਣਾਇਆ ਇਸ ਕਰਕੇ ਅਸੀਂ ਤੁਹਾਨੂੰ ਇਹ ਤੁਹਾਡੇ মিডিਆ ਰਾਈ ਸਰਕਾਰਾਂ ਦੇ ਪੰਨਰ ਵਿੱਚ ਗੱਲ ਜਿਹੜੀ ਪਾਉਣੀ ਚਾਹੁੰਦੇ ਆ ਐਸਐਸਪੀ ਸਾਹਿਬ ਦੇ ਤੱਕ ਵੀ ਗੱਲ ਪਾਉਣੀ ਚਾਹੁੰਦੇ ਆ ਵੀ ਇਹ ਜਿਹੜਾ ਮੁੱਦਾ ਵਾ ਇਹ ਛੋਟਾ ਮੋਟਾ ਮੁੱਦਾ ਨਹੀਂ ਹੈਗਾ ਇਹਨੂੰ ਸੀਰੀਅਸ ਕਰਕੇ ਲਿਆ ਜਾਵੇ ਤੇ ਸਾਰੇ ਮੁੱਦੇ ਦੀ ਐ ਸ਼ਾਨ ਬਿੰਦ ਕਰਕੇ ਚੰਗੀ ਤਰ੍ਹਾਂ ਜੋ ਵੀ ਇਹਦੇ ਵਿੱਚ ਹੈਗਾ ਦੋਸ਼ੀ ਉਹਨੂੰ ਦੋਸ਼ੀ ਦੁੱਧਾ ਦੁੱਧ ਪਾਣ ਦਾ ਪਾਣ ਕਰਕੇ ਨਾ ਤਾਰ ਕੇ ਬਾਹਰ ਕਰਕੇ ਰੱਖਦਾ ਵੇ ਜਿਹੜੇ ਜਿਹੜੇ ਲੋਕ ਜਾ ਕੇ ਮਰ ਗਲਤ ਸੁਪਟਾਂ ਕਰਦੇ ਆ ਉਹਨਾਂ ਦੇ ਵੀ ਨੱਥ ਕਸੀ ਜਾਵੇ ਤਾਂ ਜੋ ਜਿਹੜੇ ਪਿੰਡਾਂ ਵਿੱਚ ਇਹੋ ਜਿਹੇ ਕੰਮ ਆ ਇਹੋ ਜਿਹੇ ਢੂਠੇ ਕੇਸ ਇਹ ਜਿਹੜੇ ਸਰਪੰਚਿਆਂ ਨੇ ਕੁਵਾਰੀਆਂ ਕੁੜੀਆਂ ਉੱਤੇ ਕੇਸ ਪਾ ਸਾਨੂੰ ਸਿਰ ਬਣ ਗਿਆ ਤੇ ਝੂਠੇ ਮੁਕਦਮੇ 18 18 ਸਾਲ ਦੇ ਜਿਹੜੇ ਝੂਠੇ ਨੇ ਮੁਕਦਮੇ ਲੋਕਾਂ ਦੇ ਘਰਾਂ ਤੋਂ ਬਣਵਾਏ ਇੱਕ ਬੋਟਾ ਦੀ ਖਤਰ ਧੜੇ ਬੰਦੀ ਬਣਾ ਕੇ ਤੇ ਪਿੰਡ ਵਿੱਚ ਹੋ ਜਾ ਕਾਰ ਕਰਨ ਦੇ ਆ ਕੋਰਟ ਚ ਇਹਨੂੰ ਝੜਕਾ ਪਈਆਂ ਬੜੀਆਂ ਜਾਦੀਆਂ ਇਹ ਨਹੀਂ ਗੱਲ ਵੀ ਨਾਲੇ ਬੰਦੇ ਨੂੰ ਮਾਰਨ ਪੈਗੇ ਨਾਲੇ ਅਗਤਵਾ ਬੰਦੀ ਨਾਲੇ ਫਾਇਰ ਕੀਤੇ ਮਗਰ ਨਾਲੇ ਮਾਰਨ ਪੈਗੇ ਮਤਲਬ ਇਹਨਾਂ ਨੇ ਖਾਨੂੰ ਕਿਹਾ ਦੱਸਿਆ ਵੀ ਸਾਡੇ ਮਗਰ ਇਤਰਾ ਥਾਣੇਦਾਰ ਨੇ ਵੀ ਇਹ ਗੱਲ ਮੰਨੀ ਵੀ ਆਓ ਮੈਂ ਮੌਕਾ ਵੇਖਣ ਗਿਆ ਉੱਥੇ ਤੇ ਉਹਨਾਂ ਨੇ ਦੱਸਿਆ ਵੀ ਆਹ ਹੋਇਆ ਕੰਮ ਹੋਇਆ ਐਸਐਸਓ ਸਾਹਿਬ ਨੇ ਗੱਲ ਮੰਨੀ ਆ ਸਰਾਏ ਮੰਨ ਤਾ ਹਾਂ ਹਾਂਜੀ ਬਾ ਇਹ ਕੀ ਹੈ ਮਾਮਲਾ ਜਿਹੜਾ ਅੱਜ ਪ੍ਰੈਸ ਕਾਨਫਰੰਸ ਕੀਤੀ ਕਿਸ ਸਬੰਧ ਵਿੱਚ ਕੀਤੀ ਜਾਵੇ? ਮੈਂ ਜੀ ਕੱਲ ਸਵੇਰੇ ਅੱਜ ਵੀਡੀਓ ਵੇਖੀ ਇੱਕ ਉਹਦੇ ਵਿੱਚ ਇਲਜ਼ਾਮ ਲਾਇਆ ਜਾਂਦਾ ਵੀ ਮੈਂ ਨੂੰ ਇਹਨਾਂ ਨੇ ਭੁਤ ਧਮਕੀਆਂ ਦਵਾਈਆਂ ਹਾਂਜੀ ਕਿਹਨਾਂ ਵੱਲੋਂ ਲਗਾਇਆ ਗਿਆ ਇਲਜ਼ਾਮ ਇਹ ਰਾਜਵੀਰ ਵੱਲੋਂ ਲਗਾਇਆ ਗਿਆ ਜੀ ਰੁਰਦੇ ਵੱਲੋਂ ਮੈਨੂੰ ਉਦੇਸੀ ਨੰਬਰਾਂ ਤੋਂ ਧਮਕੀਆਂ ਦਿੱਤੀਆਂ ਗਈਆਂ ਅੱਛਾ ਜੀ ਇਹ ਦੇ ਇਹਦਾ ਆਪਣਾ ਵਿੱਚ ਕੋਈ ਰੋਲ ਨਹੀਂ ਆਈ ਜੇ ਜਾਂਚ ਕਰੇ ਤੇ ਆਪਾਂ ਵੀ ਪੂਰਾ ਸਹਿਯੋਗ ਦਿੰਦੇ ਹਾਂ ਉਸ ਨੰਬਰ ਦੀ ਜਾਂਚ ਕਰਨ ਤੇ ਜੇ ਇਹ ਦੋਸ਼ੀ ਆਪਾਂ ਦੋਸ਼ੀ ਪਾਏ ਜਾਂਦੇ ਉੱਤੇ ਆਪਣੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੇ ਇਹ ਦੋਸ਼ੀ ਪਾਏ ਜਾਂਦੇ ਤੇ ਇਹਨਾਂ ਤੇ ਕੀਤੀ ਜਾਵੇ ਆਪਾਂ ਕੋਈ ਵੀ ਕੋਈ ਆਪਣੀ ਕਿਸੇ ਨਾਲ ਜਾਣ ਪਛਾਣੀ ਬਾਹਰ ਨਾ ਕੋਈ ਆਪਣਾ ਕੋਈ ਹੈਗਾ ਲਿੰਕ ਤੇ ਨਾ ਹੀ ਕੋਈ ਉਹ ਜੀ ਗੱਲਬਾਤ ਹੈ ਜੀ ਦੋਨੋਂ ਵੱਲੋਂ ਇਹ ਕਿਹਾ ਗਿਆ ਕਿ ਗੁਰਪ੍ਰੀਤ ਵਿਕੂ ਵੱਲੋਂ ਇਹ ਸਾਰਾ ਕੁਝ ਕਰਾਇਆ ਗਿਆ ਨਹੀਂ ਜੀ ਇਹਨਾਂ ਨੇ ਮੈਂ ਬੱਚੇ ਸਕੂਲੋਂ ਛੱਡ ਕੇ ਆਇਆ ਜੀ ਇਹਨਾਂ ਨੇ ਗਾੜੀ ਗੱਡੀ ਲਿਆ ਕੇ ਮਾਰੀ ਐਕਟਵਾ ਦੇ ਵਿੱਚ ਐਕਟਵਾ ਜੇ ਡਿੱਗ ਗਈ ਇਹਨੇ ਇੱਕ ਨੇ ਵਾਰ ਕੀਤਾ ਆਪਾਂ ਵਾਰ ਰੋਕਿਆ ਹੀ ਦੂਜੇ ਰਾਜਵੀਰ ਨੇ ਪਿਸਤਲ ਕੱਢ ਕੇ ਫਾਇਰ ਕੀਤਾ ਆਪਾਂ ਆਪਣੀ ਜਾਨ ਬਚਾ ਕੇ ਸਾਬ ਸਿੰਘ ਲੱਗੇ ਘਰ ਉਹਦੇ ਘਰ ਭੱਜੇ ਆ ਜੀ ਤੇ ਪਿਛੇ ਮਗਰ ਤਿੰਨੇ ਅਨੇ ਗਲੀ ਦੇ ਵਿੱਚ ਵੀ ਭੱਜੇ ਆ ਮਗਰੇ ਆ ਅਗਰ ਕੱਲ ਨੂੰ ਉਹਨਾਂ ਨੰਬਰਾਂ ਦੀ ਜਾਂਚ ਹੁੰਦੀ ਆ ਤੇ ਜੇ ਉਹ ਨੰਬਰ ਤੁਹਾਡੇ ਵੱਲੋਂ ਜਾਂ ਤੁਹਾਡੇ ਨੇੜੇ ਕੀ ਪਾਏ ਜਾਂਦੇ ਨੇ ਫਿਰ ਬਿਲਕੁਲ ਜੇ ਕਾਨੂੰਨ ਕੋਈ ਉਹ ਨੰਬਰਾਂ ਦੀ ਜਾਂਚ ਹੁੰਦੀ ਹੈ ਜੇ ਚੋ ਆਪਾਂ ਦੋਸ਼ੀ ਪਾਏ ਜਾਂਦੇ ਆਪਣੇ ਕਾਰਵਾਈ ਕੀਤੀ ਜਾਂਦੀ ਹੈ ਜੇ ਇਹ ਆਪਣੀ ਜਾਣਬੁੱਝ ਕੇ ਕਰਾਉਂਦੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਅਸਲ ਦੇ ਵਿੱਚ ਇਹ ਰੰਜਿਸ਼ਬਾਜ਼ੀ ਹੈ ਕੀ ਚੀਜ਼ ਅਸਲ ਸਰ ਰੰਜਿਸ਼ਬਾਜ਼ੀ ਇਹ ਆ 2017 ਦੇ ਵਿੱਚ ਗਰਵਜਨ ਨੇ ਮਿਰਤੇ ਵੀ ਜਾਨਲੇਵਾ ਹਮਲਾ ਕੀਤਾ ਸੀ ਇਹਨੇ ਤੇ ਇਹਦੇ ਮੁੰਡਿਆਂ ਨੇ ਜੀ ਜੀ ਤੇ ਉਹੀ 2017 ਤੋਂ ਲੈ ਕੇ ਅਜੇ ਤੱਕ ਇਹ ਖੋਰ ਰੱਖਦਾ ਜੀ ਫਿਰ ਇਹਨੇ ਆ ਫਿਰ ਦੋ ਕੁ ਮੁੰਡੇ ਪਾਲੇ ਆ ਨਗਿੰਦਰ ਤੇ ਆ ਰੁੱੜਦਾ ਜੀ ਔਰੇ ਥਰੂ ਇਹ ਸਭ ਕੁਝ ਕਰਾਉਂਦਾ ਜੀ ਗਰਬਾ ਜ ਨਹੀਂ ਕਰਾਉਂਦਾ ਜੀ ਇਹ ਕਿੰਨਾ ਸਮਾਂ ਹੋ ਗਿਆ ਇਹ ਜਿਹੜਾ ਤੁਹਾਡਾ ਅਪਡੇਟ ਵਿਵਾਦ ਚੱਲ ਜਨ ਇਹਦੇ ਜੀ ਕੋਈ ਸ਼ੁਰੂ ਜੋਂ 4-5 ਸਾਲ ਹੋ ਚਲੇ ਜੋ ਸਰਪੰਚੀ ਕਰਦਾ ਉਦੋਂ ਦਾ ਇਹ ਓਬਜੈਕਟ ਹੀ ਇਹ ਕੁਰਮਕੁਰੀ ਰੱਖਦਾ ਤਾਂ ਹੀ ਸਭ ਨੂੰ ਨਗੋਰ ਕਰਦੈ ਨੇ ਚਲੋ ਕੋਈ ਗੱਲ ਹੀ ਨਹੀਂ ਪੁਲਿਸ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਜੋ ਕਿ ਤੁਹਾਡੇ ਵੱਲੋਂ ਵੀ ਕੋਈ ਦਰਖਾਸਤ ਦਿੱਤੀ ਗਈ ਹੈ ਹਾਂ ਜੀ ਜੀ ਐਸਐਸਬੀ ਸਾਹਤੋਂ ਵੀ ਦਿੱਤੀ ਆ ਤੇ ਆਪਣੇ ਥਾਣੇ ਵੀ ਚੱਲ ਰਹੀ ਪੁਲਿਸ ਸਹਿਯੋਗ ਪੂਰਾ ਕਰ ਰਹੀ ਹੈ ਜੀ ਕੀ ਮੰਗ ਕਰਦੇ ਜੋ ਆਪਾਂ ਇਹ ਕਿ ਦੋਸ਼ੀਆਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਇਸੇ ਬੰਦੇ ਨੇ ਪਹਿਲਾਂ ਉਸ ਤੋਂ ਕੁਝ ਦਿਨ ਪਹਿਲਾਂ ਫੋਨ ਤੇ ਆਪਾਂ ਨੂੰ ਗਾਲਾਂ ਕੱਢੀਆਂ ਵੀਡੀਓ ਕਾਲ ਆ ਕੇ ਵੀ ਕੱਢੀਆਂ ਆਪਾਂ ਆਪਣੀਆਂ ਵੀਡੀਓ ਬਣਾ ਪਲਾ ਫਿਰ ਗਰੁੱਪਾਂ ਚ ਪਾਈਆਂ ਇਸੇ ਨੇ ਉਹ ਵੀਡੀਓ ਕਾਲ ਗਾ ਫੋਟੋਆਂ ਦੇ ਜਿਹੜੇ ਨੇ ਗਲਤ ਕਮੈਂਟ ਲਿਖੇ ਉਹ ਵੀ ਸਕਰੀਨਸ਼ਾਟ ਮੇਰੇ ਕੋਲ ਹੈਗੇ ਸਾਰੇ ਠੀਕ ਹੈ ਹਾਂਜੀ ਤੇ ਇਹੀ ਜੋ ਨਗਿੰਦਰ ਆ ਕੁਛ ਦਿਨ ਪਹਿਲਾਂ ਹਮਲੇ ਤੋਂ ਪਹਿਲਾਂ ਇਹ ਦੇਂਦਾ ਧੁੰਕੀ ਕਹਿੰਦਾ ਆਪਣੀ ਤਿਆਰੀ ਰੱਖੀ ਤੂੰ ਵੱਡਾ ਬਾਬਾ ਬਣਿਆ ਫਿਰਦਾ ਜੀ ਹਾਂਜੀ ਤੇ ਉਸ ਤੋਂ ਬਾਅਦ ਇਹ ਸ਼ੁੱਕਰਵਾਰ 23 ਤਰੀਕ ਨੂੰ ਇਹ ਸੁਰੇਸ਼ ਜੀ ਮਾਰਨਿੰਗ ਟਾਈਮ ਬੱਚੇ ਛੱਡ ਕੇ ਉਹਦੇ ਹਮਲਾ ਕਰਦੇ ਆਣ ਕੀ ਤਿੰਨੇ ਬੰਦੇ ਕੌਣ ਕੌਣ ਹਮਲਾ ਕਰਦਾ ਟੱਡੀ ਤੇ ਇਹ ਰਾਜਵੀਰ ਆ ਜੀ ਉੱਦਾਂ ਸਿੱਧਾ ਨਾਂ ਮੇਰਾ ਤਾਰਵੀਰ ਰੁਰਦਾ ਜੀ ਇਹ ਸੰਦੀਪ ਆ ਇੱਕ ਕਾਲੂ ਆ ਅਰਜੁਨ ਕਾਲੂ ਹੈ ਇਹਦਾ ਨਾਮ ਠੀਕ ਹੈ ਹਾਂਜੀ ਵੀਰ ਜੀ ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਜੋ ਭਾਈ ਜੀ ਕਾ ਖਾਲਸਾ ਵੈਜੀ ਫਤੇ ਜੀ ਮੇਰਾ ਨਾਮ ਅੰਗਰੇਸ ਸਿੰਘ ਹੈ ਜੀ ਤੇ ਮੈਂ ਇਸੇ ਪਿੰਡ ਕਸੇਲ ਦਾ ਰਹਿਣ ਵਾਲਾ ਹਾਂ ਠੀਕ ਹੈ ਜੀ ਮੇਰੇ ਨਾਲ ਕੁਝ ਟਾਈਮ ਪਹਿਲਾਂ ਇਲੈਕਸ਼ਨਾਂ ਦੇ ਵਿੱਚ ਇਸ ਦੇ ਨਾਲ ਰੁਲਦੂ ਦੇ ਨਾਲ ਝਗੜਾ ਹੋਇਆ ਸੀ ਸਾਡੀ ਅੰਦਰ ਡਿਊਟੀ ਹੈਗੀ ਸੀ ਜੀ ਠੀਕ ਹੈ ਜੀ ਇਸ ਦਿਨੇ ਮੰਗਜਾਲੀ ਬੋਟਾਂ ਬੋਟਾਂ ਪਵਾਉਂਦਾ ਹੀ ਬਾਹਰੋਂ ਲੋਕਾਂ ਨੂੰ ਐਵੇਂ ਲਈ ਲਈ ਆਉਂਦਾ ਹੀ ਤੇ ਐਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਦੇ ਨਾਲ ਸਾਡੀ ਅੰਦਰ ਹੱਥੋਪਾਈ ਹੋਣ ਲੱਗੀ ਤੇ ਗਾਲ ਬਹੁਤ ਸਾਡੇ ਨਾਲ ਮਾੜੀਆਂ ਚੰਗੀਆਂ ਇਹਨੇ ਗਾਲੀ ਗਲੋਚ ਕੀਤਾ ਪਰ ਲੋਕਾਂ ਨੇ ਇਹਨੂੰ ਫੜ ਕੇ ਰੋਕਿਆ ਠੀਕ ਹੈ ਜੀ ਫੇਰ ਇਹ ਹਟਿਆ ਨਹੀਂ ਤੇ ਉਸ ਟਾਈਮ ਤੇ ਵੀ ਸਾਡਾ ਝਗੜਾ ਹੋ ਜਾਣਾ ਸੀ ਪਰ ਹੁਣ ਉਹ ਅਸੀਂ ਉਸ ਨੂੰ ਤੇ ਗੌਲਤਾ ਵੀ ਨਹੀਂ ਕੋਈ ਗੱਲ ਨਹੀਂ ਜੀ ਫਿਰ ਕਿਹੜੀ ਗੱਲ ਐ ਜਿਹੜੀ ਗੱਲ ਹੋ ਗਈ ਸੋ ਹੋ ਗਈ ਅਸੀਂ ਲਖਣਤ ਤੋਂ ਬਾਅਦ ਕੋਈ ਨਹੀਂ ਮਾੜੀ ਚੰਗੀ ਕੀਤੀ ਪਰ ਹੁਣ ਇਹਨੇ ਕੱਲ ਸਾਡੇ ਨਾਲ ਬਹੁਤ ਮਾੜਾ ਕੰਮ ਕੀਤਾ ਜੀ ਇੱਕ ਚਾਚੇ ਦੇ ਮੁੰਡੇ ਦੇ ਫੋਨ ਕਰਨデア ਬਾਰ-ਬਾਰ ਧਮਕੀਆਂ ਦੇਂਦੇ ਆ ਜਾਨੋ ਮਾਰਨ ਦੀਆਂ ਧਮਕੀਆਂ ਦੇਂਦੇ ਆ ਜੀ ਕਹਿੰਦਾ ਐ ਵੀ ਹਾਂ ਇਹ ਆਪਣੇ ਭਰਾ ਨੂੰ ਸਮਝਾਲਾ ਨਹੀਂ ਤੇ ਅਸੀਂ ਸਮਝਾਵਾਂਗੇ ਦੂਸਰੀ ਤਰ੍ਹਾਂ ਠੀਕ ਐ ਜੀ ਇਹੋ ਜੇ ਕੰਮ ਕਰਨ ਦਾ ਚਲੋ ਵੇਖੋ ਪਹਿਲਾਂ ਇਹ ਵੀਰ ਦੇ ਉੱਤੇ ਗੁਰਪ੍ਰੀਤ ਸਿੰਘ ਦੇ ਉੱਤੇ ਪਹਿਲਾਂ ਇਨੇ ਹਮਲਾ ਕੀਤਾ ਹੈ ਪਰ ਹੁਣ ਇਸ ਟਾਈਮ ਤੇ ਮੇਰੇ ਤੇ ਇਹ ਅਲੀਗੇਸ਼ਨ ਆ ਕੰਮ ਕਰਨ ਦੇ ਆਇਗਾ ਜੀ ਬਾਰ ਬਾਰ ਫੋਨ ਲਾਉਣ ਦੇ ਆਇਗਾ ਧਮਕੀਆਂ ਬਾਰ ਬਾਰ ਦੇਣ ਦੇ ਆਇਗਾ ਜੀ ਬਸ ਇੰਨੀ ਜੀ ਮੇਰੀ ਅਰਜ਼ੀ ਆ ਵੀ ਇਹ ਨਾਮਾ ਵੀ ਹੋਇਆ ਸੀ ਇਸ ਸੰਬੰਧ ਵਿੱਚ ਹਾਂਜੀ ਸਾਡਾ ਕੋਈ ਰਾਜੀਨਾਮਾ ਵੀ ਹੋਇਆ ਸੀ ਨਹੀਂ ਸਾਡਾ ਕੋਈ ਇਹੋ ਜਿਹਾ ਰਾਜੀਨਾਮਾ ਨਹੀਂ ਜੀ ਹੋਇਆ ਇਹਨਾ ਨਾ ਹੋਇਆ ਜੀ ਬਸ ਇਹਨਾਂ ਆ ਵੀ ਇਹ ਬੰਦੇ ਤੋਂ ਸਾਨੂੰ ਇਹ ਖਤਰਾ ਹੈਗਾ ਪਿੰਡ 'ਚ ਬਹੁਤ ਇਹਨੇ ਬੰਬਾਸ਼ੀ ਕਰ ਰਿਹਾ ਹੈ ਜੀ ਕੋਈ ਪੁਲਿਸ ਕੰਪਲੀਟ ਤੁਸੀਂ ਵੀ ਕੀਤੀ ਹੋਈ ਹੈ ਜੀ ਹਾਂ ਜੀ ਪੁਲਸ ਕੰਪਲੀਟ ਆਈ ਕੀਤੀ ਹੈ ਕੀ ਕਾਰਵਾਈ ਪੁਲਸ ਇਹ ਕਹਿੰਦੀ ਆ ਵੀ ਕੋਈ ਗੱਲ ਨਹੀਂ ਅਸੀਂ ਕਾਰਵਾਈ ਕਰਾਂਗੇ ਜੀ ਠੀਕ ਹੈ ਹਾਂ ਜੀ ਹਾਂਜੀ ਭਾਈ ਸਾਹਿਬ ਜੀ ਕੀ ਨਾਮ ਤੇ ਕੀ ਕਹਿਣਾ ਚਾਹੁੰਦੇ ਜੀ ਸਭ ਤੋਂ ਪਹਿਲਾਂ ਤਾਂ ਸਭੇ ਕਮਾਲ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀਏ ਗੁਰ ਫਤਿਹ ਨਾ ਗੁਰ ਫਤਿਹ ਅਰਜ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਹਿ ਦਿਲੋਂ ਧੰਵਾਦ ਜੀ ਡੀ ਐਸ ਚੈਨਲ ਤੇ ਨਾਲ ਸੰਯੋਗੀ ਪੱਤਰਕਾਰ ਸਜਨਾ ਦਾ ਜਿਨ੍ਹਾਂ ਨੇ ਅੱਜ ਇੱਕ ਗਰੀਬ ਪਰਿਵਾਰ ਦੇ ਨਾਲ ਖੜ ਕੇ ਉਹਨਾਂ ਦੀ ਆਵਾਜ਼ ਮੀਡੀਆ ਤੱਕ ਸਰਕਾਰਾਂ ਦਰਬਾਰਾਂ ਤੱਕ ਉਪਰ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਆ ਤਹਿ ਦਿਲੋਂ ਧੰਵਾਦ ਜੀ ਡੀ ਐਸ ਚੈਨਲ ਅਤੇ ਦੂਜੇ ਸੰਯੋਗੀ ਚੈਨਲਾਂ ਦਾ ਜੀ ਥੋੜੇ ਦਿਨਾਂ ਤੋਂ ਪਤਾ ਲੱਗਾ ਕਿ ਮੇਰੇ ਸੰਜੋਗੀ ਵੀਰ ਇੱਕ ਗੁਰਪ੍ਰੀਤ ਸਿੰਘ ਵਿੱਕੀ ਸਾਹਿਬ ਜੀ ਹੁਣਾਂ ਤੇ ਜਾਨ ਲੈਵਾ ਹਮਲਾ ਹੋਇਆ ਸਭ ਤੋਂ ਪਹਿਲਾਂ ਤਾਂ ਦਾਸ ਇਸ ਹੋਏ ਹੋਏ ਹਮਲੇ ਦੀ ਕੜੇ ਸ਼ਬਦਾਂ ਵਿੱਚ ਨਿੰਦਾ ਕਰਦਾ ਹੈ ਔਰ ਸਰਕਾਰ ਨੂੰ ਬੇਨਤੀ ਕਰਦਾ ਹੈ ਕਿ ਇਹੋ ਜੀਆਂ ਜਿਹੜੀਆਂ ਕਟਨਾਵਾਂ ਦਿਨੋਂ ਦਿਨ ਵੱਧ ਰਹੀਆਂ ਤੇ ਇਹਨਾਂ ਤੇ ਰੋਕ ਲਾਈ ਜਾਵੇ ਦੂਜੀ ਬੇਨਤੀ ਆ ਕਿ ਇਹ ਜਿਹੜਾ ਇੱਕ ਜਸੇਬੰਦੀ ਦੇ ਅਹੁਦੇਦਾਰ ਤੇ ਹਮਲਾ ਹੋ ਜਾਣਾ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨਹੀਂ ਪਿੰਡਾਂ 'ਚ ਹੋਣੇ ਚਾਹੀਦੀਆਂ ਔਰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਸ ਵਿਸ਼ੇ ਤੇ ਜਿਹੜੀ ਸਹੀ ਜਾਂਚ ਬੰਦੀ ਹੋਗੀ ਨਰਪੱਖ ਜਾਂਚ ਕਰਕੇ ਤੇ ਉਕਤ ਦੋਸ਼ੀਆਂ ਹਮਲਾਵਰਾਂ ਦੇ ਉੱਪਰ ਸਖਤ ਤਰਾਵਾਂ ਦੇ ਤਹਿਤ ਮੁਕਦਮਾ ਦਰਜ ਕੀਤਾ ਜਾਵੇ 10 ਸ਼੍ਰੋਮਣੀ ਜਰਨਲ ਅਮਰਜੀਤ ਬਾਬਾ ਜੀਵਨ ਸਿੰਘ ਧਰਮ ਪ੍ਰਚਾਰ ਕਮੇਟੀ ਦੇ ਮਾਧਿਅਮ ਤੋਂ ਪੁਲਿਸ ਪ੍ਰਸ਼ਾਸਨ ਅਤੇ ਉੱਚ ਪੁਲਿਸ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦਾ ਹੈ ਕਿ ਇਸ 29 ਤਰੀਕ ਨੂੰ ਜਿਹੜਾ ਕਸੇਲ ਪਿੰਡ ਦੇ ਵਿੱਚ ਝਗੜਾ ਹੋਇਆ ਇਹਦੀ ਨਿਰਪੱਖ ਜਾਂਚ ਕਰ ਕਰਕੇ ਤੇ ਬੰਦੀਆਂ ਧਰਾਵਾਂ ਤਹਿਤ ਜਿਹੜਾ ਦੋਸ਼ੀ ਪਾਇਆ ਜਾਂਦਾ ਉੱਤੇ ਮੁਕੱਦਮਾ ਦਰਜ ਕਰੇ ਜੀ। ਹਾਂਜੀ ਬਾਬਾ ਜੀ ਕਿਹੜਾ ਪਿੰਡ ਤੇ ਕੀ ਕਹਿਣਾ ਚਾਹੁੰਦੇ ਜੋ? ਪਿੰਡ ਆਪਣਾ ਹੀ ਬਾਬਾ ਜੀ ਇਹੋ ਹੀ ਆ ਕਸੇਲ। ਹਾਂਜੀ। ਨਾ ਆਪਣਾਗਾ ਬਾਬਾ ਲਾਲ ਸਿੰਘ। ਹਾਂਜੀ। ਇਹ ਜਿਹੜਾ ਸਭ ਤੋਂ ਪਹਿਲਾਂ ਦਿਨ ਦਿਨ ਹੋ ਰਿਹਾ ਤਕੇ ਉਹਦੇ ਬਰਖਿਲਾਫ ਉਦੋਂ ਇਸ ਬੰਦ ਵਿੱਚ ਜਿਹੜੀ ਇਹ ਆਪਾਂ ਇੱਕ ਮੰਚ ਤੇ ਇਕੱਠੇ ਹੋਏ ਆਂ ਹਾਂ ਸਾਰੇ ਪਿੰਨਾਂ ਕੱਜ ਕੇ ਬੁਲਾਈਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਤੁਹਾਡਾ ਵੀ ਮੀਡੀਆ ਵਾਲਿਆਂ ਦਾ ਜਿਹੜਾ ਜੀਐਚ ਚੈਨਲ ਹੈ ਜਿਹੜੇ ਇੱਕ ਸੱਚ ਦੀ ਆਵਾਜ਼ ਨੂੰ ਜਾਗਰੂ ਕਰ ਰਹੇ ਜੀ ਤੁਹਾਡਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਜਿਹੜੇ ਦੱਬੇ ਕੁਚਲੇ ਲੋਕ ਆ ਉਹਨਾਂ ਦੀ ਆਵਾਜ਼ ਜਿਹੜੀ ਤੁਸੀਂ ਸਰਕਾਰ ਦੇ ਕੰਨਾਂ ਵਿੱਚ ਪਾ ਰਹੇ ਜੀ ਕਹਿਣਾ ਹੀ ਇੱਕ ਚਾਉਂਦੇ ਆ ਵੀ ਇਸ ਪਿੰਡ ਵਿੱਚ ਮੇਰਾ ਦਿਨ ਬਦਨ ਧੱਕਾ ਹੋ ਰਿਹਾ ਤੇ ਬੇਨਿਆਈ ਹੋ ਰਹੀ ਆ ਝੂਠੇ ਕੇਸ ਬਣਾ ਰਹੇ ਇਹਨੂੰ ਨੱਥ ਪਾਉਣ ਵਾਸਤੇ ਕੋਈ ਅਭਰਾਲਾ ਕੀਤਾ ਜਾਵੇ ਕੋਈ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਡੀਸੀ ਸਾਹਿਬ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਪਿੰਡ ਦੀ ਪੰਚਾਇਤ ਦੇ ਧਿਆਨ ਚ ਲਿਆਉਣਾ ਚਾਹੁੰਦੇ ਆ ਤੇ ਐਸਐਚਓ ਸਾਹਿਬ ਨੂੰ ਸਾਰੀ ਗੱਲ ਹੋਈ ਅੱਜ ਉਹਨਾਂ ਨੂੰ ਮਿਲੇ ਆ ਉਹਨਾਂ ਨੇ ਦੱਸੀ ਇਹ ਗੱਲ ਵੀ ਕੋਈ ਗੱਲ ਨਹੀਂ ਜਿਹੜੇ ਬੰਦੇ ਦੋਸ਼ੀ ਉਹਨਾਂ ਦੇ ਜੋ ਬੰਦੀ ਕਾਰਵਾਈ ਹੋ ਕਰਾਂਗੇ ਤੁਸੀਂ ਸਾਨੂੰ ਉਹਨਾਂ ਦੇ ਬਾਰੇ ਦੱਸਿਆ ਤਾਂ ਅਸੀਂ ਮਲ ਰੇਡ ਕਰ ਰਹੇ ਸਾਡੇ ਫੜੇ ਨਹੀਂ ਗਏ ਬਾਕੀ ਸਿਗਰਟ ਗੱਲਾਂ ਹੁੰਦੀਆਂ ਉਹ ਨਹੀਂ ਕਰਨ ਵਾਲੀਆਂ ਜਿਹੜੀਆਂ ਹੁੰਦੀਆਂ ਉਹ ਸਿਗਰਟ ਗੱਲਾਂ ਹੁੰਦੀਆਂ ਕਈ ਤੇ ਉਹਦੇ ਬਾਰੇ ਵੀ ਚਲੋ ਜੋ ਗਾਂਹ ਹੋਵੇਗਾ ਉਹ ਬਾਅਦ ਚ ਵੇਖਾਂਗੇ ਪਰ ਜਦੋਂ ਉਹ ਝੂਠਾ ਕੰਮ ਸਾਰਾ ਜਿਹੜਾ ਉਹਨਾਂ ਨੇ ਆਪ ਕੀਤਾ ਜਿਹੜਾ ਹੁਣ ਉਹ ਬਣਾ ਰਿਹਾ ਵੀ ਇਹ ਵੀਡੀਓ ਆਈ ਆ ਇਹ ਵੀਡੀਓ ਗੁਰਪ੍ਰੀਤ ਸਿੰਘ ਨੇ ਕਿਸੇ ਤੋਂ ਪਵਾਈ ਆ ਬਾਹਰੋਂ ਤੁਹਾਨੂੰ ਫੋਨ ਕਰਾਇਆ ਅਸੀਂ ਵੀ ਇਹ ਇਹਦਾ ਸਮਰਥਨ ਕਰਦੇ ਆ ਇਸ ਗੱਲ ਦਾ ਵੀ ਜਿਹੜਾ ਨੰਬਰ ਆਇਆ ਉਹਦੀ ਆਪਾਂ ਜਾਂਚ ਕਰੀਏ ਨਾਲ ਅਸੀਂ ਵੀ ਲੱਗਦੇ ਆ ਪਰ ਜੇਕਰ ਇਹ ਦੋਸ਼ੀ ਪਾਇਆ ਜਾਂਦਾ ਗੁਰਪ੍ਰੀਤ ਸਿੰਘ ਦੇ ਉਹ ਸਖਤ ਸਖਤ ਸਜ਼ਾ ਦਿੱਤੀ ਜਾਂ ਵੀ ਜੇਕਰ ਉਹ ਦੋਸ਼ੀ ਪਾਏ ਜਾਂਦੇ ਫਿਰ ਉਹਨਾਂ ਦੇ ਵੀ ਬਣਦੀ ਜਿਹੜੀ ਕਾਰਵਾਈ ਕਾਨੂੰਨੀ ਜਿਹੜੇ ਪਿੱਛੇ ਬੰਦੇ ਲੱਗੇ ਸਲਾਹਕਾਰ ਜਿਹੜਾ ਇਹਨਾਂ ਦਾ ਨਾਮ ਲਿਆ ਗੁਰਪ੍ਰੀਤ ਸਿੰਘ ਦੇ ਕਹਿਣ ਦੇ ਨਾਲ ਵੀ ਗੁਰਵਿੰਦਰ ਸਿੰਘ ਜੋ ਕਰਾ ਰਿਹਾ ਕਰਾ ਰਿਹਾ ਨਗਿੰਦਰ ਜੋ ਕਰਾ ਰਿਹਾ ਕਰਾ ਰਿਹਾ ਉਹਨਾਂ ਦੇ ਉੱਤੇ ਵੀ ਜਿਹੜੀ ਬਣਦੀ ਕਾਰਵਾਈ ਵੀ ਸਰਪੰਚਾਂ ਨੂੰ ਮੈਂ ਇਹੋ ਹੀ ਕਹੂੰਗਾ ਵੀ ਸਰਪੰਚਾਂ ਨੂੰ ਅਗਲ ਕਰਨੀ ਚਾਹੀਦੀ ਹੈ ਸਰਪੰਚ ਬਣ ਕੇ ਤੇ ਸਰਪੰਚ ਬਣ ਕੇ ਪਿੰਡ ਦਾ ਵਿਕਾਸ ਕਰਾਉਣ ਪਿੰਡ ਦੇ ਲੋਕਾਂ ਕੋਲੋਂ ਸਲਾਮ ਕਰਵਾਉਣ ਏ ਥੋੜਾ ਪਿੰਡ ਦੇ ਲੋਕਾਂ ਕੋਲੋਂ ਗ ਸਤਾਰਾਂ ਸਾਨੂੰ ਵਿੱਚ ਬੰਦੇ ਉੱਤੇ ਗੋਲੀ ਚਲਾਈ ਉਸ ਵਿੱਚ ਸਾਨੂੰ ਪੂਰਾ ਸਾਨੂੰ ਪਤਾ ਵੀ ਗੋਲੀ ਉਹਨੇ ਚਲਾਈ ਤੇ ਪਰ ਫਿਰ ਵੀ ਉਹਨਾਂ ਨੇ ਸਰਕਾਰੀ ਦਬਾਅ ਉਧਰੋਂ ਉਧਰੋਂ ਪਾਪੂਗੇ ਉਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਬਟਾਲੇ ਇਨਕੁਆਰੀ ਲਵਾਈ ਉਹ ਵੀ ਬਟਾਲੇ ਬਾਹਰ ਦੀ ਜਿਲ੍ਹੇ ਤੋਂ ਕਰਾ ਲਿਨੇ ਉਧਰ ਹੀ ਉਹਨਾਂ ਨੇ ਉਹਨਾਂ ਕਾਦੀਆਂ ਨੂੰ ਮੇਲ ਮੁੱਲ ਕੇ ਤੇ ਉੱਥੇ ਉਹਦਾ ਮਲੇ ਦਾ ਪ੍ਰੈਸ਼ਰ ਪਵਾ ਕੇ ਸਹੂਰਾ ਵੈਸਪੀ ਆਏ ਉਹਨੂੰ ਚਪਕਰਾਤਾ ਤੇ ਖੀਰ ਦੀ ਬਾਕੀ ਉਹ ਵੀ ਜਿਹੜਾ ਉਤਨਾ ਬਿਸਤਰਾ ਗੋਲ ਕਰਤਾ ਠੰਡੇ ਬਿਸਤਰੇ ਪਾ ਕੇ ਕੇਸੋ ਰੱਖ ਦਿੱਤਾ ਜਦੋਂ ਕਿ ਇੱਥੇ ਬੂਹੇ ਗੜੀਆਂ 'ਕੇ ਗੋਲੀਆਂ ਚਲਾਈਆਂ ਗਏ ਆ ਇਹ ਗੱਲ ਦਾ ਸਾਰਾ ਪਿੰਡ ਗਵਾ ਹੁਣ ਵੀ ਉਹੇ ਕੰਮ 'ਚ ਦੋ ਚਾਰ ਉਹਨਾਂ ਬੰਦੇ ਗਾੜੀ ਰੱਖੇ ਆ ਪਿਸਟੋਲਾਂ ਦੇ ਕੋਲ ਆ ਸਮੱਗਲੀ ਨੂੰ ਵੀ ਕਰਦੇ ਨਾਲ ਇਹ ਵੀ ਕੋਈ ਸ਼ੱਕ ਕਰਨ ਵਾਲੀ ਗੱਲ ਕੋਈ ਨਹੀਂ ਨਾ ਸਾਨੂੰ ਕਿਸੇ ਦਾ ਕੋਈ ਡਰਿਆ ਜਦੋਂ ਮੌਤ ਆਈ ਉਹਨੂੰ ਮਾਰਦੇ ਕਿਸੇ ਨਾ ਦੇਣਾ ਹੀ ਐ ਇਹ ਤੇ ਜਦੋਂ ਮਰ ਆਈ ਉਹਦੋਂ ਨਹੀਂ ਕਿਸੇ ਰੋਕਣਾ ਭਾਵੇਂ ਜੋ ਮਰਜੀ ਹੋਵੇ ਬਿਸਤਰੇ 'ਚ ਵੀ ਆ ਸਕਦੀ ਆ ਤੇ ਜੇ ਅੱਖ ਨਾਲ 4 ਦਿਨ ਕੱਢ ਜਾਵਾਂਗੇ ਤੇ ਚੰਗੀ ਗੱਲ ਆ ਪਰ ਅਸੀਂ ਤੇ ਕਹਾਂਗੇ ਵੀ ਜਿਹੜੇ ਸਮਗਲਰ ਬੰਦੇ ਆ ਨਾਲੇ ਉਹ ਸਮਗਲਿੰਗ ਕਰਦੇ ਆ ਤੇ ਨਾਲੇ ਪਿਛਤਾਂ ਦੇ ਨੋਕ ਦੇ ਉੱਤੇ ਜਿਹੜੇ ਬੰਦੇ ਪਿੰਡ ਦੇ ਵਿੱਚ ਚੰਗਾ ਕੰਮ ਕਰਨ ਵਾਲੇ ਆ ਉਹਨਾਂ ਨੂੰ ਰੋਕਨ ਵਾਸਤੇ ਸਾਰਾ ਕੁਝ ਹੋ ਰਿਹਾ ਵੀ ਪੰਚਾਇਤ ਨਵੀਂ ਬਣੀ ਆ ਇਹਨਾਂ ਦੇ ਬੰਦਿਆਂ ਨਾਲ ਲੜਾਈ ਝਗੜਾ ਕਰਕੇ ਉਹਨਾਂ ਨੂੰ ਉਲਝਾ ਉਲਝਾ ਕੇ ਪਾ ਦੋ ਇਹ ਪੰਚਾਇਤ ਇਹਨਾਂ ਦੇ ਕੇਸ ਬਣਾ ਦੋ ਉਹ ਤੇ ਸਾਡੀ ਪੰਚਾਇਤ ਦੇ ਵੀ ਕੇਸ ਬਣਾ ਸਕਦੇ ਜਿਹੋ ਜਾਂ ਉਹਨਾਂ ਨੇ ਚੱਕਰ ਬਣਾਇਆ ਇਸ ਕਰਕੇ ਅਸੀਂ ਤੁਹਾਨੂੰ ਇਹ ਤੁਹਾਡੇ ਮੀਡੀਆ ਰਾਹੀਂ ਸਰਕਾਰਾਂ ਦੇ ਕੰਨਾਂ ਵਿੱਚ ਗੱਲ ਜਿਹੜੀ ਪਾਉਣੀ ਚਾਹੁੰਦੇ ਆ ਐਸਐਸਪੀ ਸਾਹਿਬ ਦੇ ਤੱਕ ਵੀ ਗੱਲ ਪਹੁੰਚਾਉਣੀ ਚਾਹੁੰਦੇ ਆ ਵੀ ਇਹ ਜਿਹੜਾ ਮੁੱਦਾ ਵਾ ਇਹ ਛੋਟਾ ਮੋਟਾ ਮੁੱਦਾ ਨਹੀਂ ਹੈਗਾ ਇਹਨੂੰ ਸੀਰੀਅਸ ਕਰਕੇ ਲਿਆ ਜਾਵੇ ਤੇ ਸਾਰੇ ਮੁੱਦੇ ਦੀ ਐ ਸ਼ਾਨਬੀਣ ਕਰਕੇ ਚੰਗੀ ਤਰ੍ਹਾਂ ਜੋ ਵੀ ਇਹਦੇ ਵਿੱਚ ਹੈਗਾ ਦੋਸ਼ੀ ਉਹਨੂੰ ਦੋਸ਼ੀ ਦੁੱਧਾ ਦੁੱਧ ਪਾਣੀ ਦਾ ਪਾਣੀ ਕਰਕੇ ਨਾ ਤਾਰ ਕੇ ਬਾਹਰ ਕਰਕੇ ਰੱਖ ਦਿਆਵੇ ਜਿਹੜੇ ਜਿਹੜੇ ਲੋਕ ਜਾ ਕੇ ਮਗਰ ਗਲਤ ਸਪੋਟਾਂ ਕਰਦੇ ਆ ਉਹਨਾਂ ਦੇ ਵੀ ਨਾਥ ਕੱਸੀ ਜਾਵੇ ਤਾਂ ਜੋ ਕਿ ਜਿਹੜੇ ਪਿੰਡਾਂ ਵਿੱਚ ਇਹੋ ਜਿਹੇ ਕੰਮ ਆ ਇਹੋ ਜਿਹੇ ਝੂਠੇ ਕੇਸ ਇਹ ਜਿਹੜੇ ਸਰਪੰਚਾਂ ਨੇ ਕੁਵਾਰੀਆਂ ਕੁੜੀਆਂ ਉਤੇ ਕੇਸ ਪਾਏ ਸਰਪੰਚ ਨੇ ਜਿਹੜਾ ਗੁਰਵਿੰਦਰ ਸਿੰਘ ਸਰਪੰਚ ਆ ਤੇ ਝੂਠੇ ਮੁਕਦਮੇ ਤਲਨ ਹਰਾਂ ਸੰਦੇ ਜਿਹੜੇ ਝੂਠੇ ਨੇ ਮੁਕਦਮੇ ਲੋਕਾਂ ਦੇ ਘਰਾਂ ਤੋਂ ਬਣਵਾਏ ਇੱਕ ਬੋਟਾਂ ਦੀ ਖਾਤਰ ਢੜੇ ਬੰਦੀ ਬਣਾ ਕੇ ਤੇ ਪਿੰਡ ਵਿੱਚ ਆ ਜਾ ਵਕਾਰ ਕਰਨ ਦੇ ਆ ਕੋਰਟ ਚ ਵੀ ਇਹਨੂੰ ਝੜਕਾਂ ਪਈਆਂ ਬੜੀਆਂ ਜਿਆਦੀਆਂ ਕੋਰਟ ਚ ਵੀ ਝੜਕਾਂ ਪਈਆਂ ਇਹਨੂੰ ਉੱਥੇ ਗਵਾਹੀ ਦਣ ਗਿਆ ਝੂਠੀ ਇਸੇ ਗੁਰਪ੍ਰੀਤ ਦੇ ਮਗਰ ਤੇ ਫਿਰ ਇਸ ਕਰਕੇ ਅਸੀਂ ਤੁਹਾਨੂੰ ਇਹ ਤੁਹਾਡੇ ਮੀਡੀਆ ਰਾਹੀਂ ਇਹਨਾਂ ਨੂੰ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਭਾਈ ਜੋ ਵੀ ਇਹ ਮਾਮਲਾ ਚੱਲ ਰਿਹਾ ਇਹਨੂੰ ਗੰभीरता ਨਾਲ ਲਿਆ ਜਾਵੇ ਇਹ ਨਹੀਂ ਗੱਲ ਵੀ ਨਾਲੇ ਬੰਦੇ ਨੂੰ ਮਾਰਨ ਪੈਗੇ ਨਾਲੇ ਹਗਤਵਾ ਪਾੰਦੀ ਨਾਲੇ ਫਾਇਰ ਕੀਤੇ ਮਗਰ ਨਾਲੇ ਮਾਰਨ ਪੈਗੇ ਮਤਲਬ ਇਹਨਾਂ ਨੇ ਕਹਨੂ ਕਿ ਆਹ ਦੱਸਿਆ ਵੀ ਸਾਡੇ ਮਗਰ ਇਤਨਾ ਆ ਆ ਥਾਣੇਦਾਰ ਨੇ ਵੀ ਇਹ ਗੱਲ ਮੰਨੀ ਵੀ ਆਹ ਮੈਂ ਮੌਕਾ ਵੇਖਣ ਗਿਆ ਉਥੇ ਤੇ ਉਹਨਾਂ ਨੇ ਦੱਸਿਆ ਵੀ ਆਹ ਹੋਏ ਕੰਮ ਹੋਇਆ ਐਸਐਸਓ ਸਾਹਿਬ ਨੇ ਗੱਲ ਮੰਨੀ ਆ ਸਰਾਏ ਮੰਨਤ ਖਾਂ ਭਾਵੇਂ ਕੱਲ ਨੂੰ ਆਖੜ ਨਹੀਂ ਤੇ ਨਹੀਂ ਪਰ ਸਾਡੇ ਕੋਲ ਜਿਹੋ ਨੇ ਇਹ ਗੱਲ ਮੰਨੀ ਵੀ ਮੈਂ ਮੌਕਾ ਸਾਰਾ ਵੇਖਿਆ ਪੁੱਛਿਆ ਉਹ ਕਹਿੰਦੇ ਆਹੋ ਕੰਮ ਹੋਇਆ ਤੇ ਕੋਈ ਨਹੀਂ ਕਾਨੂੰਨੀ ਕਾਰਵਾਈ ਕਰਾਂਗੇ ਇਸ ਗੱਲ ਕਹੀਂ ਕਿਨੇ ਵੀ ਸਾਡੇ ਬੱਚਿਆਂ ਦਾ ਵੀ ਤੇ ਸਾਡਾ ਵੀ ਸਾਡੇ ਜਨਮ ਵਾਲੀ ਰਾਖੀ ਰੱਖੀ ਜਾਵੇ ਵੈਖਰੂ ਜੀ ਕਾ ਖਾਲਸਾ ਵੈਖਰੂ ਜੀ ਬਾਬਾ ਜੀ ਇੱਕ ਸਵਾਲ ਹੈ ਉਹ ਕਹਿੰਦੇ ਕਿ ਸਾਡੇ ਨਾਲ ਹੀ ਧੱਕਾ ਹੋ ਰਿਹਾ ਹੈ ਤੁਸੀਂ ਕਹਿੰਦੇ ਸਾਡੇ ਨਾਲ ਹੀ ਧੱਕਾ ਹੋ ਰਿਹਾ ਹੈ ਉਹ ਕਹਿੰਦੇ ਸਾਨੂੰ ਵੀ ਜਾਨ ਦਾ ਖਤਰਾ ਹੈ ਤੁਸੀਂ ਕਹਿੰਦੇ ਸਾਨੂੰ ਵੀ ਜਾਨ ਦਾ ਖਤਰਾ ਅਸਲ ਤੇ ਸੱਚ ਹੈ ਕਿ ਸੱਚ ਤੇ ਇਹ ਸੱਚ ਤੇ ਗੁਰਦੇਵ ਸਿੰਘ ਉਹਨੇ ਛੇਵੀਂ ਪਾਸੀ ਆ ਜਾਣ ਸਰਪੰਚ ਲੈ ਗਿਆ ਜੀ ਆਪਣੇ ਬੰਦੇ ਨਹਾਤ ਹੋ ਗਏ ਵੀ ਉਹਨੇ ਪੰਜ ਬਾਣੀਆਂ ਵੀ ਪੜਾਂਗੇ ਪੰਜ ਬਾਣੀਆਂ ਉਹ ਵੀ ਪੜਨਗੇ ਲਾਵਾਂਗੇ ਬਨਾਮ ਨਾ ਕੇ ਖਾਵੇਂ ਸੌਣ ਕੌਣ ਕਰਨ ਦੇ ਧੱਕਾ ਆਵੇ ਉੱਥੇ ਛੇਵੀਂ ਪਾਸੀ ਆਵੇ ਸਰਪੰਚ ਹੈ ਗੁਰਵਿੰਦਰ ਸਿੰਘ ਜਿਹੜਾ ਕਰੋਂ ਜੇ ਇਹਨੇ ਜਿ ਦਮ ਰੱਖਦਾ ਵੀ ਤਕਾ ਕਾ ਕੋਣ ਡਿਆ ਤੇ ਕਕਰਾਉਣ ਕਾ ਕੋਣ ਡਿਆ ਤੇ ਕਦੇ ਇਹ ਕਾਉਣ ਡਿਆ ਜਾਲੀ ਜਾਲੀ ਬੋਟਾਂ ਪਵਾ ਪੋਗੇ ਪਿੰਨਾਂ ਧੱਕੇ ਨੋ ਦੀ ਲੜਾਈ ਜਿਹੜੀ ਬੋਟਾਂ ਦੀ ਲੜਾਈ ਹੈ ਜਿਹੜੀ ਚੱਲਣ ਦੀ ਆ ਹਾਂ ਗੱਲ ਹੋਰ ਕੋਈ ਨਹੀਂ ਹੈ ਗਈ ਰੰਜੀਤ ਕੋਈ ਨਹੀਂ ਗਈ ਬੋਟਾਂ ਲੜਾਈ ਕਰਕੇ ਬਰੇ ਬੰਦੇ ਹੀ ਅੰਦਰ ਕੰਮ ਕਰ ਰਹੇ ਨੇ ਬੰਦੇ ਤੁਸੀਂ ਇਹਨਾਂ ਦੀ ਵਰਕ ਦੀ ਪਹਿਲਾਂ ਪਿਛਲੇ ਇਲੈਕਸ਼ਨ ਵਿੱਚ ਇਹ ਬੰਦੇ ਸਾਰੇ ਉਹਨਾਂ ਦੀ ਵਰਕ ਕਰਦੇ ਇਹਨਾਂ ਨੂੰ ਕਿੰਨਾ ਕੋ ਦੁਜਿਹਰਪੰਜਾਂ ਨੇ ਗਾਣਾ ਗੱਡੀਆਂ ਜਾਂ ਕਿਸੇ ਤੇ ਗੱਲ ਪੈ ਗਿਆ ਕੋਈ ਇਹ ਥੋੜਾ ਕੰਮ ਇਹ ਦੇ ਮਨ ਮਿਲੇਗਾ ਮੇਲਾ ਦੇ ਗੁਰੂ ਮੇਲੇ ਦਾ ਚੇਲਾ ਜਿੱਥੇ ਕਹਿੰਦਾ ਜੀਕ ਦਾ ਵੋਟ ਪਾਤੀ ਜੇ ਨਹੀਂ ਪਾਉਣੀ ਨਹੀਂ ਪਾਉਣੀ ਤੁਹਾਡਾ ਕਹਿੰਦਾ ਮਤਲਬ ਸਰਪੰਚ ਜਿਹੜਾ ਵੋਟਾਂ 'ਚ ਹਾਰ ਗਿਆ ਤੇ ਉਹ ਜਿਹੜੀ ਆਪਣੀ ਪੜਾਅ ਤੋਂ ਕੱਢ ਉਹ ਜਿਹੜੀ ਆਪਣੀ ਪੜਾਅ ਸਨ ਹਾਰੇ ਦੀ ਉਹ ਕਦੋਂ ਸਾਨੂੰ ਜਦੋਂ ਜਿੱਤਿਆ ਨਾ ਪਿਛਲੇ ਇਲੈਕਸ਼ਨ ਤੇ ਇਹਨਾਂ ਸਾਨੂੰ ਸੁਣਾ ਕੇ ਲੈ ਮੈਂਬਰ ਬਲੰਦ ਸਿੰਘ ਦੇ ਰਹੀਂ ਕਹਿੰਦਾ ਜਾ ਉਹਨੂੰ ਕਹਿ ਜਾ ਕੇ ਤੁਹਾਡਾ ਬਣੂਆ ਜਿੱਤ ਗਿਆ ਪਰ ਇਹ ਜੀ ਇਹਨੂੰ ਅਸੀਂ ਸੁਣਾਦੇ ਹੋਈ ਖਲਾਇਆ ਵੀ ਤੂੰ ਅਸੀਂ ਤੇ ਜਿੱਤ ਗਏ ਆ ਅਹੀਂ ਦੇ ਹੋਈ ਜਨਾ ਕਲਾ ਆਹੀਂ ਇਹ ਗੱਲ ਨਹੀਂ ਕੱਢੀ ਕੋਈ ਨਾ ਉਹਨੂੰ ਗੱਲ ਕੱਢਾਂਗੇ ਅਸੀਂ ਥੋੜੀ ਉਹਦੇ ਠੇਠ ਥੋੜਾ ਗਏ ਉਹ ਠੇਠਰ ਹੋ ਗਏ ਅਸੀਂ ਥੋੜਾ ਠੇਠਰ ਹੋ ਗਏ ਹੈ ਜਿਹੜੀ ਸਿੱਧੀ ਗੱਲ ਅਸੀਂ ਤਾਂ ਕਵਾਂਗੇ ਜਿਹੜਾ ਬੰਦਾ ਗਲਤ ਉਹਨੂੰ ਗਲਤ ਕਹਾਂਗੇ ਠੋਕੇ ਕਹਾਂਗੇ ਨਾ ਮੈਨੂੰ ਕੋਈ ਸਰਪੰਚਾ ਡਰ ਨਾ ਮੈਨੂੰ ਕਹੇ ਬਦਮਾਸ਼ ਦਾ ਕਿਸ ਦਾ ਡਰ ਜਦੋਂ ਮੌਕਾ ਆਈ ਉਹ ਤੋਂ ਆਈ ਜਾਣੀ ਜੇ ਨਹੀਂ ਡਰਦੇ ਤਾਂ ਇੱਥੇ ਆਣ ਕੇ ਬੈਠੇ ਆਂ ਪਰ ਇਹ ਪੰਚਾਇਤ ਵਿੱਚ ਬੈਠੇ ਆਂ ਕਾਨਫਰੰਸ ਵਿੱਚ ਬੈਠੇ ਆਂ ਵੀ ਜਿਹੜੀ ਆਪਣੇ ਦਿਲ ਦੀ ਗੱਲ ਦੱਸਾਂਗੇ ਇਹ ਜਿਹੜੇ ਲੋਕ ਹੈ ਡਰਦੇ ਆਏ ਇਹ ਗੱਲ ਨਹੀਂ ਕਰ ਮਕਦਮੇ ਸਾਨੂੰ 8 ਸਾਲ ਹੋ ਗਏ ਸਾਡੇ ਪੋਂਦਿਆਂ ਨੂੰ ਅਜੇ ਤੱਕ ਮਾਲਕ ਦੀ ਕਿਰਪਾ ਬਾਬੇ ਬੁੱਢੇ ਸੈਵਰੇਜ ਨੂੰ ਅਸੀਂ ਮੰਨਦੇ ਆ ਸਾਡੇ ਦੇ ਨਾਮ ਮਕਦਮਾ ਪਹੁੰਚ ਤੇ ਨਾ ਹੀ ਜੇਲ੍ਹ ਚ ਜਾਈਏ ਇੱਥੇ ਮਰਾਂਗੇ ਇਹਨਾਂ ਦੇ ਗੱਲ ਲਾ ਕੇ ਮਰਨ ਨਾਲ ਇਹਨਾਂ ਨੂੰ ਮਰਨ ਨਾਲ ਆ ਮਰਾਂਗੇ ਵੈਗਰੂ ਜੀ ਕਾ ਖਾਲਸਾ ਨਾਲੇ ਵੈਗਰੂ ਜੀ ਕੀ ਫਤਿਹ ਹਾਂਜੀ ਵੀਰ ਜੀ ਕੀ ਨਾਮ ਤੁਹਾਡਾ ਅਸੀਂ ਜੀ ਕਹਿਣਾ ਚਾਹੁੰਦੇ ਜੀ ਅਸੀਂ ਜੀ ਮਾਰੀਸ਼ੀ ਭਗਵਾਨ ਵੈਲਮਿਕ ਸਰਪ ਸੰਜਾ ਕੇਂਦਰ ٹرسٹ ਦੇ ਮੁੱਖ ਸੰਚਾਲਕ ਕਰਨਜੀਤ ਸਿੰਘ ਬਰਾੜ ਹਾਂਜੀ ਔਰ ਚੇਅਰਮੈਨ ਗੁਰਮੀਤ ਸਿੰਘ ਬਾਸਰ ਕੇ ਪੈਣੀ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਅੱਗੇ ਸਮਾਜ ਸੇਵ ਬਹੁਤ ਹੀ ਸਤਿਕਾਰਯੋਗ ਗਰੀਬਾਂ ਦੇ ਹਮਦਰਦਾਂ ਨੌਜਵਾਨ ਵੀਰ ਗੁਰਪ੍ਰੀਤ ਸਿੰਘ ਵਿੱਕੀ ਦੇ ਜੋ ਹਾਰ ਦੀ ਰੰਜਿਸ਼ ਤਹਿਤ ਸਰਪੰਚ ਗੁਰਬਚਨ ਸਿੰਘ ਵੱਲੋਂ ਔਰ ਕੋਈ ਤਾਰ ਵੀ ਰੁਲਦਾ ਉਧਰ ਲੋ ਜਿਹੜੀ ਰੰਜਿਸ਼ ਤਹਿਤ ਇੱਕ ਯੋਜਨਾ ਤਹਿਤ ਸਕੂਲ ਬੱਚੇ ਛੱਡਣ ਗਿਆ ਚਾਨਲੇਵਾ ਹਮਲਾ ਕੀਤਾ ਗਿਆ ਅਸੀਂ ਉਹਦੀ ਕਰੜੇ ਸ਼ਬਦਾਂ ਚ ਨਿੰਦਾ ਕਰਦੇ ਹਾਂ ਔਰ ਪੰਜਾਬ ਸਰਕਾਰ ਪ੍ਰਸ਼ਾਸਨ ਤੋਂ ਪੂਰਜੁਰ ਮੰਗ ਕਰਦੇ ਆ ਕਿ ਇਹੋ ਜੇ ਸਮਾਜ ਵਿਰੋਧੀ ਬਖਰੇਵਾ ਪਾਉਣ ਵਾਲੇ ਜਿਹੜੇ ਸਰਪੰਚ ਆਪਣੋ ਇੱਕ ਹੁੰਦੇ ਆ ਇਕਤਾ ਦਾ ਪਿੰਡ ਚ ਮੰਨ ਲਓ ਪਾਲਟੀ ਬਾਜੀ ਦੇ ਰੂਪ ਚ ਬਦਲਾ ਲੋ ਭਾਵਨਾ ਤਹਿਤ ਜਿਹੜਾ ਇੱਥੇ ਬਤਿੱਤ ਕਰਦੇ ਉਹਦੇ ਵਿਰੋਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਉਹਦੇ ਵੱਲੋਂ ਵੀਡੀਓ ਦੇ ਤੌਰ ਤੇ ਇੱਕ ਦੋਸ਼ ਲਾਇਆ ਗਿਆ ਗੁਰਪ੍ਰੀਤ ਸਿੰਘ ਵਿੱਕੀ ਤੇ ਕਿ ਉਹਨਾਂ ਨੂੰ ਗੈਂਗਸਟਰਾਂ ਦੀ ਧਮਕੀਆਂ ਦਿੱਤੀਆਂ ਜਾਂਦੀਆਂ ਉਹ ਵੀਡੀਓ ਆਈ ਆ ਅਸੀਂ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਤੋਂ ਪੂਰਜੋਰ ਮੰਗ ਕਰਦੇ ਆ ਕਿ ਉਹਦੀ ਬਰੀਕੀ ਨਾਲ ਜਾਂਚ ਪੜਤਾਲ ਕਰਕੇ ਔਰ ਜਿਹੜੇ ਦੋਸ਼ੀ ਪਾਇਜ ਉਹਨਾਂ ਦੋਸ਼ਾਂ ਦੀ ਵੀ ਅਸੀਂ ਬੇਮੁਨਿਆਰ ਤੇ ਕਰੜੇ ਸ਼ਬਦਾਂ 'ਚ ਨਿੰਦਾ ਕਰਦੇ ਕਿ ਉਹ ਇੱਕ ਸਿਰਫ ਮੁੱਦੇ ਨੂੰ ਚੁੱਕਣ ਲਈ ਵਿਖਾਵਾ ਕੀਤਾ ਗਿਆ ਵਾ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਦੇ ਆ ਕਿ ਪੂਰਾ ਸਮਾਜ ਸੜਕਾਂ ਦੇ ਉੱਤੇ ਰਹੇਗਾ ਜੇਕਰ ਇਹ ਸਰਪੰਚ ਗੁਰਪਤਨ ਸਿੰਘ ਜਰਨਲ ਦੇ ਵਿਰੁੱਧ ਕੋਈ ਕਾਰਵਾਈ ਨਾ ਕੀਤੀ ਜਾਈ ਤਾਂ ਕਿ ਪੂਰਾ ਸਮਾਜ ਇੱਕ ਸੰਘਰਸ਼ ਰੂਪੀ ਤੈਦ ਸੜਕਾਂ ਤੇ ਉਤਰ ਕੇ ਗੁਰਪ੍ਰੀਤ ਵਿੱਕੀ ਦਾ ਇਨਸਾਫ ਮੰਗੇਗਾ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ